ਪਹੀਕੁਰ ਇਕਬਾਲ ਸਿੰਘ ਜੀ ਦੀ ਬੇਟੀ ਦਾ ਹੋਇਆ ਦਿਹਾਂਤ ਇਹ ਵੇਖ ਕੇ ਸਾਰੇ ਹੋਏ ਪਾਬੁਕ ਇਹ ਵੀ ਪੰਜਾਬ న్యూਸ ਦੀ ਵਿਸ਼ੇਸ਼ ਰਿਪੋਰਟ ਸਾਤ ਨਾਮ ਵਹਿਗੇ ਗੁਰੂ ਸਤਿਗੁਰੂ ਸਾਡੇ ਅੱਜ ਵਹਿਗੇ ਗੁਰੂ ਸਾਡੇ ਬੋਈਆਂ ਪਈਆਂ ਸੋਈਆਂ ਪਈਆਂ ਪੜੇ ਲੱਗਦਾ ਅੰਦਰ ਬੋਈਆਂ ਪਈਆਂ ਸੀ ਮਾਇ ਹੋਈ ਹੈ ਕਿ ਪਾਲਤ ਜੀ ਕਿਸੇ ਪਾਲਤ ਜੀ ਹੈ